ਰਾਤ ਦੇਖੋ ਜੀ ਜਿੱਤਾਂ ਦੇ ਪੈਨੋ ਪੀਨੇ ਉਹਦਣੇ ਅਗਲੇ ਦਿਨ ਦੇਖੋ ਜੀ ਉੱਠਿਆ ਨਹੀਂ ਗਿਆ ਤੇ 12 ਵਜੇ ਜੋਤਾ ਮੈਂ ਸਵੇਰੇ 6 ਵਜੇ 5 ਵਜੇ ਉੱਠ ਜਾਂਦਾ ਹਾਂ ਤਾਂ ਮੜ ਵੀ ਸਵੇਰੇ 6 ਵਜੇ ਨਹੀਂ 12 ਵਜੇ ਉੱਠਿਆ ਮੈਂ

ਚਰਾਬ ਦੇਖੋ ਜੀ ਜਿੱਤਾਂ ਦੀ ਪਹਿਲੋਂ ਮਹੀਨੇ ਉਦਣਿਆ ਕਿਹੜੇ ਪਿੰਡ ਦੇ ਕਿਹੜੇ ਜਾਣ ਮਰਦੀ ਕੀ ਹੋਇਆ ਕੀ ਚਰਾਬੀ ਤੋਂ ਬਾਅਦ ਉਹ ਦੇਖਿਆ ਨਾ ਅਗਲੇ ਦਿਨ ਦੇਖੋ ਜੀ ਉੱਠਿਆ ਨਹੀਂ ਗਿਆ ਤੇ 12 ਵਜੇ ਜੋਤਾ ਮੈਂ ਸਵੇਰੇ 6 ਵਜੇ 5 ਵਜੇ ਉੱਠ ਜਾਣਾ ਤਾਂ ਮਤਲਬ ਹੀ ਸਵੇਰੇ 6 ਵਜੇ ਨਹੀਂ 12 ਵਜੇ ਉੱਠਿਆ ਮੈਂ ਤੇ 12 ਵਜੇ ਮੇਰੇ ਘਰ ਦੀ ਨੇ ਮਤਲਬ ਹੀ ਡਾਕਟਰੋਂ ਲੈ ਆ ਦਵਾ ਇਹ ਦਿੱਤੇ ਇਹ ਤੇ ਉਸ ਤੋਂ ਬਾਅਦ ਇੱਕ ਟੀਕਾ ਕਰਕੇ ਗਿਆ ਡਾਕਟਰ ਤੇ ਦਵਾਈ ਲਈ ਇੱਕ ਖਰਾਕ ਤਾਂ ਫਿਰ ਵੀ ਮਤਲਬ ਹੀ ਮਤਲਬ ਹੀ ਉਹ ਸਮਗਲ ਦਵਾਈ ਖਾ ਕੇ ਫੇਰ ਮੈਂ 2-4 ਘੰਟੇ ਛੁੱਟਾ ਹੀ ਰਿਹਾ ਕਿੰਨੇ ਤਾਂ ਪੈਕੇਟ ਲਿੱਤਾ ਸੀ ਫੇਰ ਆ ਗਿਆ ਆ ਗਿਆ ਪੰਜਾਂਵਾਂ ਦਾ ਪੈਕੇਟ ਆ ਗਿਆ ਹਰ ਵਾਰ ਪੰਜਾਂਵਾਂ ਨਹੀਂ ਮਿਲਦਾ ਹਾਂ ਜਦੋਂ ਮੋਟਾ ਹੋਇਆ ਉਸ ਤੋਂ ਬਾਅਦ ਡਰ ਕੇ ਹਸਪੀਟਲ ਆ ਗਿਆ ਦੇਖ ਕੇ ਹੀ ਲੱਗਾ ਕਿ ਮੈਂ ਠੀਕ ਨਹੀਂ ਪੁਲਿਸ ਚੌਕੀ ਦੇ ਬਿਲਕੁਲ ਸਾਹਮਣੇ ਮੰਦਰਪੁਰ ਜਿਸ ਦੇ ਦੇਖੋ ਇਹ ਇੱਕ ਤਿਹਰਾ ਦੋਸ਼ ਤੇ ਆਪਣਾ ਐਨੇ ਮੰਨੋ ਥਬਲਾ ਵੀ ਇਹਦੀ ਛਲਾਹ ਲਾਈ ਏ ਥੋੜੀ ਜੀ ਹਾਂ

اور ابھی باقی میں ایمرجنسی میں بھی گھوم ہوں وہاں پہ کچھ پیشنٹ ٹھیک ہے تار تھے سے لوگوں کو لے کر ہیں دیکھتے یار یہ جو کاروائی اریسٹ کی ہے نا جی میں ان کو کور اپ مانتا ہوں کیونکہ یہ پہلا واقعہ تھوڑی ہے جی یہ پہلے سنگرور میں ہوا تب بھی اریسٹ ہوئی تھی تو کیا یہ واقعہ پھر نہیں ہو گیا موگے کے بعد بھی ریسٹ ہوئی تھی پڑی آپ اشتہار ہو فل پیج کا مگر گراؤنڈ زیرو پہ تو حالات کچھ اور ہیں اور ان موت کا کا باشن ہوتا تھا قتل کا پرچہ درج ہونا چاہیے اس میں قتل کے جمےوار تو پرشناشنک فیلئر ہے پولیس کا فیلئر ہے پولیس ہوم منسٹر ہے سائز منسٹر ہرپال چیمہ چیما تو ان پہ پرچہ درج ہوئے جی سر اس طریقے کی جانچ کی مانگ کرتے ہیں نہیں ٹرانسپیرنٹ اگر آپ نے جانچ کرانی ہے نہیں تو یہ کور آپ ہوئے گا بیس پڑ لے پچیس پکڑ لیے مگر پچھلی باری بھی پکڑے تھے پھر کیا ہوا ٹرانسپیرنسی ہوئے گی انڈیپینڈنٹ ایجنسی سی بی آئی کرے یا نیا جانچ ہوئے پھر تو کوئی ٹرانسپیرنسی بچے گی سر اب جو موت ہوئی ہے اس کے لے کر کتنی موت ہوئی تک ٹوٹل چوبیس ہوگی ہیں جی اور ابھی بھی تین یا چار بہت کریٹیکل ہے میں ان کا حال دے کے آیا وہ وینٹیلیٹر ਸਿੱਖ ਆਪਣੀ ਬੇ ਅੱਖਾਂ ਦੀ ਰੋਸ਼ਨੀ ਜ਼ਿਆਦਾ ਅਫੈਕਟ ਕਰਦੀ ਆ ਪਰ ਇਸ ਟਾਈਮ ਸਾਡੇ ਕੋਲ ਜਿਹੜੇ ਦੋ ਮਰੀਜ਼ ਆ ਦੋਨਾਂ ਦੇ ਹਾਲ ਠੀਕ ਆ ਅੱਖਾਂ ਦਾ ਚੈੱਕਅਪ ਵੀ ਕਰਾਇਆ ਤੇ ਆਈਸੀਓ ਵਾਲੇ ਡਾਕਟਰਾਂ ਤੋਂ ਚੈੱਕਅਪ ਵੀ ਕਰਵਾਇਆ ਪਰ ਦੋਨਾਂ ਦਾ ਹਾਲ ਨਾਰਮਲ ਆ ਆਹ ਤਾਂ ਦੱਸਿਆ ਰਹੇ ਕੁਲ 12 ਮਰੀਜ਼ ਦਾਖਲ ਹੈ ਹਾਂਜੀ ਉਹ ਹੋਰ ਬਾਕੀ ਮੋਰਚੇ ਸਾਡੇ ਕੋਲ ਦੋ ਮਰੀਜ਼ੀ ਅੱਛਾ ਤੁਹਾਡੇ ਕੋਲ ਇਹਦੀ ਹਾਲ ਖਤਰੇ ਦੇ ਬਾਰੇ ਹਾਂਜੀ ਇਹਨਾਂ ਦੀ ਹਾਲ ਖਤਰੇ ਦੇ ਬਾਰੇ ਬਿਲਕੁਲ ਠੀਕ ਨਹੀਂ ਹੈ ਇਹ ਮਤਲਬ ਕਿਹੜਾ ਕੈਮੀਕਲ ਹੁੰਦਾ ਜਿਹੜਾ ਇੰਨਾ ਜ਼ਿਆਦਾ ਅਸਰ ਕਰਦਾ ਇਹ ਮੀਥਨਾਲ ਹੁੰਦਾ ਵਾ ਮੀਥਨਾਲੋਂ ਫਾਰਮੈਲਡੀਹਾਈਡ ਤੇ ਬਣ ਜਾਂਦਾ ਰ ਤੱਕ ਦਾ ਫਰਕ ਉਹਨਾਂ ਦੀ ਅੱਖਾਂ ਦਾ ਅੱਖਾਂ ਤੇ ਜਿਹੜਾ ਦਿੱਕਤ ਆ ਸਕਦੀ ਹੈ ਪਰ ਇਹਨਾਂ ਦੀ ਇਸ ਟਾਈਮ ਅੱਖਾਂ ਦਾ ਚੈੱਕ ਅਪ ਹੋ ਗਿਆ ਕਿ ਕਿੰਨੇ ਘੰਟੇ ਚੈਸਰ ਕਰਦਾ ਹੈ ਇਹ ਇਹ ਬੋਡਿੰਗ ਹੁੰਦੀ ਜਿੱਦਾਂ ਆਪਾਂ ਜਿਹੜੀ ਓਦਾਂ ਵੀ ਸ਼ਰਾਬ ਹੁੰਦੇ ਉਹਦੇ ਵਿੱਚ ਹੀ ਫਾਈਲਲ ਕੋਲ ਹੁੰਦਾ ਉਹ ਬਾਡੀ ਵਿੱਚ ਅਲਕੋਹਲ ਡੀਹਾਈਡਰੋਜਨੇਸ ਹੁੰਦਾ ਹੈ ਨਜ਼ਾਈਮ ਉਹ ਉਹਨੂੰ ਐਲਡੀਹਾਈਡ ਚ ਚੇਂਜ ਕਰ ਦਿੰਦਾ ਉਸ ਤੋਂ ਬਾਅਦ ਐਸਿਡ ਚ ਚੇਂਜ ਹੋ ਜਾਂਦਾ ਇਹ ਜਿੱਦਾਂ ਜਿੱਦਾਂ ਉਹਨਾਂ ਇੱਕ ਕੁਆਂਟੀਟੀ ਹੁੰਦੀ ਪੀਤੀ ਹੁੰਦੀ ਉਸ ਦਾ ਜਿਹਦਾ ਅਸਰ ਆ ਜਾਂਦਾ ਇਹਨਾਂ ਦਾ ਤੇ ਦੱਸਿਆ ਜਾ ਰਿਹਾ ਹੈ 48 ਘੰਟੇ ਤੱਕ ਇਹਦਾ ਮਤਲਬ ਸਾਰੀ ਹਾਂਜੀ ਹੋ ਸਕਦਾ ਹੈ ਸਿੰਪਟਮ ਸਾਰੇ ਹ